ਅੱਜ ਵੀ 35 ਸਾਲ ਵਾਲੀ ਸਾਡੇ ਸਤਿਕਾਰਯੋਗ ਭੂਆ ਜੀ ਸਰਦਾਰਨੀ ਸੁਰਜੀਤ ਕੌਰ ਬੈਂਸ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇਸ ਉਮਰ 'ਚ ਵੀ ਕਵਿਤਾ ਪੜ੍ਹਨ ਲਈ ਕਿਸੇ ਸਾਧਨ ਦਾ ਸਹਾਰਾ ਨਹੀਂ ਲੈਂਦੇ। ਅਸੀਂ ਸਾਰੇ ਜਾਂ ਤਾਂ ਮੋਬਾਈਲ ਪੜ੍ਹਦੇ ਹਾਂ ਜਾਂ ਕਾਗਜ਼ ਤੋਂ ਕਵਿਤਾ ਪੜ੍ਹਦੇ ਹਾਂ। ਤੇ ਦੂਜੀ ਗੱਲ, ਇਹਨਾਂ ਦੀ ਜਿਹੜੀ ਪ੍ਰਾਹੁਣਚਾਰੀ ਹੈ ਉਹ ਸਾਹਿਤਿਕ ਖੇਤਰ ਦੇ ਵਿੱਚ ਬੜੀ ਮਕਬੂਲ ਹੈ। ਤੇ ਪਿਛਲੇ ਸਾਲ ਇਹਨਾਂ ਦੀ ਸਵੈ ਜੀਵਨੀ ਰਿਲੀਜ਼ ਹੋਈ ਸੀ ਪੰਜਾਬੀ ਲੇਖਕ ਸਭਾ ਵੱਲੋਂ, ਮੈਂ ਤੇ ਮੇਰੇ। ਸਾਨੂੰ ਮਾਣ ਹਾਸਲ ਹੋਇਆ ਤੇ ਆਪਣੇ ਆਪ ਵਿਲੱਖਣ ਹੈ ਤੇ ਬੇਬਾਕੀ ਦੀ ਕਮਾਲ ਦੀ ਉਦਾਹਰਨ ਨੇ ਸਰਦਾਰਨੀ ਸੁਰਜੀਤ ਕੌਰ ਬੈਂਸ। ਪ੍ਰਧਾਨਗੀ ਮੰਡਲ 'ਚ ਜਿਹੜੀ ਦੂਜੀ ਸ਼ਖਸੀਅਤ ਉਹ ਨੇ ਉਰਦੂ ਦੀ ਨਾਮਵਰ ਸ਼ਾਇਰਾ, ਜਿਨ੍ਹਾਂ ਨੇ ਕਾਲਜ ਦੇ ਵਿੱਚ ਪੜ੍ਹਾਇਆ ਤਾਂ ਸਾਈਕੋਲੋਜੀ ਦਾ ਵਿਸ਼ਾ ਹੈ, ਪਰ ਇਸ਼ਕ ਉਰਦੂ ਨਾਲ, ਪ੍ਰੋਫੈਸਰ ਗੁਰਦੀਪ ਗੁਲ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਗੁਲ ਸਾਹਿਬਾ ਦੇ ਨਾਮ ਨਾਲ ਜਾਣਦੇ ਹਾਂ। ਤਿੰਨ ਕਾਵਿ ਸੰਗ੍ਰਹਿ ਉਰਦੂ ਦੇ ਇਹਨਾਂ ਨੇ ਲਿਖੇ ਨੇ ਜਿਹੜੇ ਦੇਵਨਾਗਰੀ 'ਚ ਛਪੇ ਨੇ, ਤੇ ਇੱਕ ਨਵੀਂ ਕਿਤਾਬ ਜਿਹੜੀ ਇਹਨਾਂ ਦੀ ਆ ਰਹੀ ਹੈ ਉਹ ਸ਼ਾਹਮੁਖੀ ਦੇ ਵਿੱਚ ਹੈ। ਤੇ ਬਹੁਤ ਅਦਬ ਨਾਲ ਗੁਰਦੀਪ ਗੁਲ ਮੈਡਮ। ਤੇ ਸਾਡੇ ਅੱਜ ਦੇ ਤੀਜੇ ਮਹਿਮਾਨ ਹਿੰਦੀ ਦੀ ਬਾ ਕਮਾਲ ਕਵਿਤਰੀ ਨੇ ਪ੍ਰਗਿਆ ਸ਼ਾਰਦਾ ਜੀ, ਜਿਨ੍ਹਾਂ ਦੀ ਕਵਿਤਾ ਵਿੱਚ ਜ਼ਿੰਦਗੀ ਝਲਕਦੀ ਹੈ, ਉਮੀਦ ਝਲਕਦੀ ਹੈ। ਇਹ ਸੇਵਾ ਮੁਕਤ ਅਧਿਆਪਕਾ ਨੇ। ਚੰਡੀਗੜ੍ਹ ਸਾਹਿਤ ਅਕਾਦਮੀ ਤੇ ਹੋਰ ਕਈ ਅਦਾਰਿਆਂ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਚੁੱਕਾ ਹੈ। ਤਿੰਨ ਕਾਵਿ ਸੰਗ੍ਰਹਿ ਤੇ ਇੱਕ ਕਹਾਣੀ ਸੰਗ੍ਰਹਿ ਇਹ ਸਾਹਿਤ ਜਗਤ ਦੀ ਝੋਲੀ ਪਾ ਚੁੱਕੇ ਨੇ, ਕਈ ਸੰਸਥਾਵਾਂ ਨਾਲ ਜੁੜੇ ਨੇ ਤੇ ਕੇ ਕੇ ਸ਼ਾਰਦਾ ਜੀ ਦੀ ਤਾਕਤ ਨੇ ਤੇ ਇਹ ਸ਼ਾਰਦਾ ਜੀ ਦੀ ਤਾਕਤ ਨੇ ਮੈਡਮ ਪ੍ਰਗਿਆ ਸ਼ਾਰਦਾ। ਤੇ ਇਸ ਤੋਂ ਬਾਅਦ ਮੈਂ ਇੱਕ ਨਵੀਂ ਰਵਾਇਤ ਅਸੀਂ ਅੱਜ ਸ਼ੁਰੂ ਕੀਤੀ ਹੈ ਤੇ ਉਹਨਾਂ ਨੂੰ ਮੈਂ ਸਿਮਰਜੀਤ ਗਰੇਵਾਲ ਸੰਚਾਲਨ ਕਰ ਰਹੇ ਨੇ, ਪਰ ਸਿਮਰਜੀਤ ਤੁਸੀਂ ਆਪਣਾ ਸਥਾਨ ਲਓ। ਸਿਮਰਜੀਤ ਗਰੇਵਾਲ ਬਾਰੇ ਇਹਨਾਂ ਦੀ ਆਵਾਜ਼ 'ਚ, ਅੰਦਾਜ਼ ਵਿੱਚ, ਇਹਨਾਂ ਦੀ ਕਵਿਤਾ ਦੇ ਵਿੱਚ ਮਾਲਵੇ ਦਾ ਉਹ ਰੰਗ ਹੈ ਜਿਹਨੂੰ ਸੁਣ ਕੇ ਤੁਹਾਨੂੰ ਪਤਾ ਯਾਦ ਆਊਗਾ ਕਿ ਜਦੋਂ ਸੁਹਾਗ ਗਾਏ ਜਾਂਦੇ ਨੇ, ਸਿੱਠਣੀਆਂ ਗਾਈ ਜਾਂਦੀਆਂ, ਘੋੜੀਆਂ ਗਾਈਆਂ ਜਾਂਦੀਆਂ, ਤੇ ਉਹ ਜਿਹੜਾ ਕਨਸੈਪਟ ਹੈ ਉਹਨੂੰ ਕਿਸ ਤਰੀਕੇ ਨਾਲ ਇਹਨਾਂ ਨੇ ਅੱਗੇ ਵਧਾਇਆ, ਕੈਰੀ ਫਾਰਵਰਡ ਕੀਤਾ। ਸਿਮਰਜੀਤ ਗਰੇਵਾਲ ਇਹ ਅੱਜ ਦੇ ਮੰਚ ਦਾ ਸੰਚਾਲਨ ਕਰਨਗੇ। ਤੇ ਹੁਣ ਮੈਂ ਸੱਦਾ ਦੇਣਾ ਪ੍ਰਧਾਨਗੀ ਮੰਡਲ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰਥਲ ਜੀ ਨੂੰ। ਦੀਪਕ ਦੀ ਕਮਿਟਮੈਂਟ ਦਾ ਲੈਵਲ ਦੇਖੋ, ਅੱਜ ਸਵੇਰੇ ਇਹ 8:30 ਵਜੇ ਨੰਗਲ ਦੇ ਵਿੱਚ ਸਾਈਕਲ ਨੂੰ ਹਰੀ ਝੰਡੀ ਦੇ ਰਹੇ ਸੀ, ਤਾਂ ਹੀ ਸਾਈਕਲਿਸਟ ਆਈ ਡਰੈਸ ਤੇ, ਲੇਕਿਨ ਕਮਿਟਮੈਂਟ ਹੈ ਵੀ ਜੇ ਜਾਣਾ ਤਾਂ ਜਾਣਾ, ਤੇ ਉੱਥੋਂ ਪੂਰਾ ਸਿੱਧਾ ਪ੍ਰਸਾਰਣ ਚੱਲ ਰਿਹਾ ਸੀ, ਮੈਂ ਇੱਥੇ ਪਹੁੰਚ ਗਿਆ, ਇੱਥੇ ਪਹੁੰਚ ਗਿਆ। ਤੇ ਬਹੁਤ
ਸਾਈਕਲ ਤੇ ਆਏ ਨੇ, ਉਸੇ ਡਰੈਸ।
ਸਾਈਕਲ ਤੇ ਆਇਆ।
ਤੇ ਸਭ ਤੋਂ ਪਹਿਲਾਂ ਮੈਂ ਦੀਪਕ ਜੀ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਉਹ ਗਮਲਾ ਦੇ ਕੇ ਸਾਡੇ ਅੱਜ ਦੇ ਮੁੱਖ ਮਹਿਮਾਨ, ਉਹ ਪਿੱਛੇ ਪਿਆ, ਲਾਸਟ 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 ਲਾਸਟ,
ਆਓ ਜੀ ਮਲਕ ਸਾਹਿਬ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਮਲਕ ਸਾਹਿਬ, ਤੁਸੀਂ ਵੀ ਆ ਜਾਓ।
JS Khushdil ਜੀ ਨੂੰ।
ਆਓ ਸਰ।
ਮੈਂ ਪਾਲ ਅਜਨਬੀ ਜੀ, ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ,
ਕਰਕੇ ਹੁੰਦੇ ਨਾ।
ਜਿਹੜੇ ਮੀਤ ਪ੍ਰਧਾਨ ਪੰਜਾਬੀ ਲੇਖਕ ਸਭਾ, ਉਹ ਸਰਦਾਰਨੀ ਸੁਰਜੀਤ ਕੌਰ ਬੈਂਸ ਹਰਾਂ ਨੂੰ ਗਮਲਾ ਦੇ ਕੇ ਸਨਮਾਨਿਤ ਕਰਨ। ਤੇ ਉਹਨਾਂ ਦੇ ਨਾਲ ਮੈਂ ਗੁਜ਼ਾਰਿਸ਼ ਕਰਦਾ ਸੁਖਵਿੰਦਰ ਸਿੱਧੂ ਜੀ, ਸਿੱਧੂ ਸਾਹਿਬ।
ਹਾਂ, ਲੰਬੇ ਬੰਦੇ ਦਾ ਫਾਇਦਾ ਹੈ।
ਤੇ ਉਸ ਤੋਂ ਬਾਅਦ ਗੁਲ ਸਾਹਿਬਾ ਨੂੰ ਗੁਲਦਸਤਾ, ਗਮਲਾ ਤੇ ਸ਼ਾਇਰ ਭੱਟੀ ਤੇ ਲਾਭ ਸਿੰਘ ਲਹਿਲੀ ਜੀ, ਲਾਭ ਸਿੰਘ ਲਹਿਲੀ ਜੀ ਤੇ ਸ਼ਾਇਰ ਭੱਟੀ ਜੀ।
ਹਾਂ,
ਤੇ ਮੈਡਮ ਪ੍ਰਗਿਆ ਸ਼ਾਰਦਾ ਨੂੰ ਗਮਲਾ ਦੇਣ ਲਈ ਮੈਂ ਸ਼ਾਇਰ ਭੱਟੀ ਤੇ ਪ੍ਰੇਮ ਵਿਜ ਜੀ ਨੂੰ ਗੁਜ਼ਾਰਿਸ਼ ਕਰਾਂਗਾ।
ਮੈਂ ਨਾਲ ਹੀ ਹਾਂ ਜੀ।
ਵਿਜ ਸਾਹਿਬ ਹਿੰਦੀ ਦੇ ਨਾਮਵਰ ਕਵੀ, ਸਾਹਿਤਕਾਰ,
ਵਿਅੰਗਕਾਰ, ਕੜਿੰਕਾਰ,
ਵਿਅੰਗਕਾਰ ਤੇ ਸਾਹਿਤਕ ਮਹਿਫਲਾਂ ਦਾ ਖੂਬਸੂਰਤ ਸ਼ਿੰਗਾਰ, ਸਾਹਿਤ ਔਰ ਇਨਸਾਨੀਅਤ ਦਾ ਬ੍ਰਿਜ ਪ੍ਰੇਮ ਵਿਜ।
ਸ਼ਿੰਗਾਰ।
ਤੇ ਮੈਂ ਹੁਣ ਗੁਜ਼ਾਰਿਸ਼ ਕਰਦਾ ਗੁਰਨਾਮ ਕੰਵਰ ਜੀ ਨੂੰ ਤੇ ਮਲਕੀਅਤ ਬਸਰਾ ਮੈਡਮ ਆ ਗਏ? ਨਹੀਂ ਆਏ, ਆ ਗਏ। ਮਲਕੀਅਤ ਬਸਰਾ ਜੀ ਨੂੰ ਕਿ ਉਹ ਸਾਡੇ ਮੰਚ ਸੰਚਾਲਨ ਕਰ ਰਹੇ ਸਿਮਰਜੀਤ ਗਰੇਵਾਲ ਜੀ ਨੂੰ ਵੀ ਇੱਕ ਗਮਲਾ ਦੇ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ। ਇਹ ਹੈ ਜੀ, ਦੀਪਕ ਕੋਲ ਹੈ। ਤੇ ਮਲਕੀਤ ਬਸਰਾ ਨਹੀਂ ਆਇਆ ਨਾ।
ਨਹੀਂ, ਇੱਥੇ ਨਹੀਂ ਹੈ ਕੋਈ।
ਕਰਕੇ ਨੀ ਇਹਨਾਂ ਨੂੰ ਕਮਰਾ ਦਿੱਤਾ ਕਿ ਮੈਨੂੰ ਪਹਿਲਾਂ ਬੁਲਾ ਕੇ ਤੇ ਜ਼ਿਆਦਾ ਟਾਈਮ ਦੇ ਗਏ।
ਹਾਂ, ਇਹ ਅਰਥ ਨਾ ਲੈ ਜਾਵੇ।
ਆਪਣੀ ਆਪਣੀ ਸਿਫਾਰਸ਼ ਸਾਰਿਆਂ ਨੇ ਲਾਈ।
ਤੇ ਕੰਗ ਸਾਹਿਬ ਮੈਨੂੰ ਠੀਕ ਕਰਕੇ ਕਹਿੰਦੇ ਕਿ ਬੂਟਿਆਂ ਸਮੇਤ ਗਮਲੇ ਦਿੱਤੇ ਨੇ, ਖਾਲੀ ਨਹੀਂ ਹੈ। ਸ਼ੁਕਰੀਆ ਕੰਗ ਸਾਹਿਬ ਤੇ ਬਹੁਤ ਬਹੁਤ ਸ਼ੁਕਰੀਆ ਪ੍ਰਧਾਨਗੀ ਮੰਡਲ। ਤੇ ਮੈਂ ਹੁਣ ਸਵਾਗਤੀ ਸ਼ਬਦਾਂ ਵਾਸਤੇ ਪੰਜਾਬੀ ਲੇਖਕ ਸਭਾ ਦੇ ਸਕੱਤਰ ਸੁਖਵਿੰਦਰ ਸਿੱਧੂ ਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪ ਜੀ ਦਾ welcome ਕਰਨ, ਜੀ ਆਇਆਂ ਕਹਿਣ। ਸੁਖਵਿੰਦਰ ਸਿੱਧੂ।
ਅੱਜ ਦੀ ਇਸ ਕਾਵਿ ਮਹਿਫਲ ਦੇ ਵਿੱਚ ਬਤੌਰ ਮੁੱਖ ਮਹਿਮਾਨ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਜੇ.ਐਸ. ਖੁਸ਼ਦਿਲ ਜੀ, ਪ੍ਰਧਾਨਗੀ ਮੰਡਲ ਸ਼ਾਮਲ ਮਨਾਜ ਸ਼ਖਸੀਅਤਾਂ ਬੀਬੀ ਸੁਰਜੀਤ ਕੌਰ ਬੈਂਸ ਜੀ, ਗੁਰਦੀਪ ਗੁਲ ਜੀ, ਮੈਡਮ ਪ੍ਰਗਿਆ ਸ਼ਾਰਦਾ ਜੀ, ਸਾਡੇ ਪ੍ਰਧਾਨ ਦੀਪਕ ਸ਼ਰਮਾ ਜੀ, ਜਨਰਲ ਸਕੱਤਰ ਭੁਪਿੰਦਰ ਮਲਿਕ ਜੀ ਤੇ ਹੋਰ ਸਾਡੇ ਸਤਿਕਾਰਯੋਗ ਸਾਰੇ ਕਵੀ, ਲੇਖਕ, ਵਿਦਵਾਨ, ਚਿੰਤਕ ਜਿਹੜੇ ਇਸ ਮਹਿਫਲ 'ਚ ਪਹੁੰਚੇ ਹੈ, ਮੈਂ ਪੰਜਾਬੀ ਲੇਖਕ ਸਭਾ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਤੇ ਅੱਜ ਦੀ ਇਸ ਮਹਿਫਲ ਦੇ ਵਿੱਚ ਪੰਜਾਬੀ ਲੇਖਕ ਸਭਾ ਦੀ ਇਸ ਫੁਲਵਾੜੀ ਦੇ ਵਿੱਚ ਤੁਸੀਂ ਸਾਰੇ ਹੀ ਅਲੱਗ-ਅਲੱਗ ਮਹਿਕਾਂ ਬਖੇਰਦੇ ਫੁੱਲਾਂ ਵਾਂਗੂ ਤੁਹਾਡੇ ਚਿਹਰੇ ਖਿੜੇ ਨੇ ਤੇ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਦੌਰਾਨ ਇਸੇ ਤਰ੍ਹਾਂ ਹੀ ਹਰ ਸਮਾਗਮ ਵਿੱਚ ਸ਼ਾਮਲ ਹੋ ਕੇ ਇਸ ਪ੍ਰੋਗਰਾਮ ਦੀ ਸ਼ਾਨ ਤਾਂ ਵਧਾਉਣੀ ਹੀ ਹੈ ਤੇ ਸਾਨੂੰ ਪ੍ਰੋਗਰਾਮ ਨੂੰ ਹੋਰ ਵਧੀਆ ਮਿਆਰੀ ਬਣਾਉਣ ਲਈ ਆਪਣੇ ਯੋਗ ਵਿਚਾਰ ਦੇ ਕੇ ਇਸੇ ਤਰ੍ਹਾਂ ਨਵਾਜ਼ਦੇ ਰਹੋਗੇ। ਤੇ ਇਹ ਵੀ ਆਸ ਕਰਦੇ ਹਾਂ ਕਿ ਅੱਜ ਜਿਹੜੀਆਂ ਰਚਨਾਵਾਂ ਤੁਹਾਡੇ ਵੱਲੋਂ ਇਸ ਮਹਿਫਲ ਦੇ ਵਿੱਚ ਸੁਣਾਈਆਂ ਜਾਣਗੀਆਂ, ਉਹ ਸਮਾਜ ਦੇ ਲਈ, ਸਾਡੇ ਲਈ, ਤੁਹਾਡੇ ਲਈ, ਸਾਰਿਆਂ ਲਈ ਨਵੀਂ ਪਿਰਤ ਅਤੇ ਨਵਾਂ ਰਸਤਾ ਦਿਖਾਉਣ ਵਾਲੀਆਂ ਹੋਣਗੀਆਂ, ਤਾਂ ਜੋ ਅਗਲੀ ਕਾਵਿ ਮਹਿਫਲ ਦੇ ਵਿੱਚ ਆਪਾਂ ਹੋਰ ਜੋਸ਼ ਦੇ ਨਾਲ, ਹੋਰ ਮਤਲਬ ਹੌਸਲੇ ਦੇ ਨਾਲ, ਜੋਸ਼ ਖਰੋਸ਼ ਦੇ ਨਾਲ ਆਪਾਂ ਫੇਰ ਇਸੇ ਤਰ੍ਹਾਂ ਅਗਲੀ ਮਹਿਫਲ ਨੂੰ ਸਜਾਵਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੋਇਆ ਤੇ ਇਹੀ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਨਾਲ ਪੰਜਾਬੀ ਲੇਖਕ ਸਭਾ ਦੇ ਵਿਹੜੇ ਵਿੱਚ ਇਹ ਸਾਹਿਤਕ ਫੁੱਲ ਖਿੜਦੇ ਰਹਿਣ ਤੇ ਅਸੀਂ ਇਹਨਾਂ ਦੀ ਮਹਿਕ ਮਾਣਦੇ ਰਹੀਏ। ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਸੁਖਵਿੰਦਰ ਸਿੱਧੂ ਜੀ ਤੁਹਾਡੇ ਸਵਾਗਤੀ ਸ਼ਬਦਾਂ ਵਾਸਤੇ। ਤੇ ਲਓ ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਕਾਵਿ ਮਹਿਫਿਲ ਨੂੰ ਸ਼ੁਰੂ ਕਰਦੇ ਹਾਂ ਤੇ ਮੈਂ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਾਂਗਾ ਸਿਮਰਜੀਤ ਗਰੇਵਾਲ ਨੂੰ, ਸਭ ਤੋਂ ਪਹਿਲਾਂ ਤਾਂ ਉਹ ਆਪਣੀ ਹੀ ਕਵਿਤਾ ਸੁਣਾਉਣ ਤੇ ਉਸ ਤੋਂ ਬਾਅਦ ਮੰਚ ਸੰਚਾਲਨ ਦੀ ਜ਼ਿੰਮੇਵਾਰੀ ਨਿਭਾਉਣ ਦੀ ਸ਼ੁਰੂਆਤ ਕਰਨ। ਸਿਮਰਜੀਤ ਗਰੇਵਾਲ।